ਮੂਸੇਵਾਲਾ ਫੈਮਿਲੀ ਵਰਸਸ ਬੰਟੀ ਬੈਂਸ, ਇਹ ਵੀ ਕਾਫੀ ਵੱਡਾ ਜਿਹੜਾ ਹੈ ਨਾ ਮਾਮਲਾ ਬਣਿਆ ਪਿਆ। ਪਰ ਮੇਰੀ ਨਜ਼ਰ ਦੇ ਵਿੱਚ ਦੇਖੋ, ਇਹ ਤਕਨੀਕੀ ਮਾਮਲਾ ਹੈ। ਤਕਨੀਕੀ ਕਿਉਂ ਕਹਿ ਰਿਹਾ? ਕਿ ਫਾਈਨੈਂਸ ਨਾਲ ਜੁੜਿਆ ਹੈ। ਇੰਟਰਸਟ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ, ਆਰਥਿਕ ਹਿੱਤ ਹੁੰਦੇ ਨੇ, ਉਹ ਹਮੇਸ਼ਾ ਤਕਨੀਕੀ ਪਹਿਲੂਆਂ 'ਚ ਹੀ ਉਲਝਦੇ ਆ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਦਾ ਥੋੜ੍ਹਾ ਇਲਮ ਆ। ਤੁਹਾਨੂੰ ਯਾਦ ਹੋਣਾ, ਸੁਨੰਦਾ ਸ਼ਰਮਾ ਵਾਲੇ ਸਾਰੇ ਪ੍ਰਕਰਨ ਦੇ ਵਿੱਚ ਵੀ ਆਪਾਂ ਕੁਝ ਤਕਨੀਕੀ ਗੱਲਾਂ ਕਰਦੇ ਰਹੇ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਕੰਪਨੀਆਂ ਜਿਹੜੀਆਂ ਨੇ, ਕੁਝ ਕੰਪਨੀਆਂ, ਮੈਂ ਨਾਮ ਹੀ ਨਹੀਂ ਲਊਂਗਾ, ਕਿ ਉਹ ਕੰਮ ਕਰਦੀਆਂ ਨੇ, ਮਤਲਬ ਕਿ ਸਿੰਗਰ ਉਹਨਾਂ ਦੇ ਕੋਲ ਬਾਉਂਡ ਹੋ ਜਾਂਦੇ ਆ ਵਗੈਰਾ ਵਗੈਰਾ। ਅਸਲ ਦੇ ਵਿੱਚ ਕੀ ਹੈ ਕਿ ਜਿਵੇਂ ਮੈਂ ਤੁਹਾਨੂੰ ਇੱਕ ਸਾਦੇ ਢੰਗ ਨਾਲ ਸਮਝਾਵਾਂ ਕਿ ਜਿੰਨਾ ਕੋਈ ਰੌਲਾ ਸਮਝ ਪੈ ਰਿਹਾ ਕਿ ਕੋਈ ਝੋਨਾ ਲੈ ਕੇ ਗਿਆ, ਝੋਨਾ ਉਹਨੇ ਆੜ੍ਹਤੀਏ ਨੂੰ ਤੁਲਵਾਤਾ, ਯਾਨੀ ਆੜ੍ਹਤੀਏ ਕੋਲ ਸੁੱਟਤਾ, ਆੜ੍ਹਤੀਏ ਨੇ ਅਗਾਂਹ ਸਰਕਾਰ ਨੂੰ ਦਿੱਤਾ, ਸਰਕਾਰ ਤੋਂ ਪੈਸੇ ਲੈ ਕੇ ਆਪਦਾ ਕੱਟ ਕਟਈਆ ਕਰਕੇ ਦੇ ਦਿੱਤਾ ਕਿਸਾਨ ਨੂੰ। ਆਹ ਕੰਮ ਚੱਲਦਾ ਹੈ। ਮਤਲਬ ਕਿ ਬੰਟੀ ਬੈਂਸ ਨੇ ਜਿਵੇਂ ਕਿਹਾ ਕਿ ਬਈ ਸਵਾ ਅਰਬ ਦੀ ਇਹਨਾਂ ਦੀ ਡੀਲ ਹੋਈ ਸੀ, ਸਿੰਗਾਪੁਰ ਦੀ ਕੰਪਨੀ ਹੈ, ਮੈਂ ਤੇ ਡਾਇਰੈਕਟਲੀ ਕੋਈ ਨਾਂ ਲਿਆ, ਕੁਛ ਨਾ ਦਿੱਤਾ। ਪਹਿਲੀ ਗੱਲ ਹੈ ਕਿ ਸਿੰਗਾਪੁਰ ਦੇ ਵਿੱਚ ਕੰਪਨੀ ਕਿਉਂ, ਉੱਥੇ ਡੀਲ ਕਿਉਂ? ਉਹਦਾ ਇੱਕ ਵੱਡਾ ਕਾਰਨ ਹੈ ਕਿ ਕੱਲ੍ਹ ਨੂੰ ਜੇ ਮੁਕੱਦਮੇਬਾਜ਼ੀ ਹੁੰਦੀ ਹੈ ਤੇ ਸਿੰਗਾਪੁਰ ਜਾਓ। ਸੈਕੰਡ ਥਿੰਗ ਕਿ ਜਿਹੜਾ ਰੌਲਾ ਹੋਏਗਾ ਮੇਰੇ ਖਿਆਲ ਦੇ ਨਾਲ ਕਿ ਉਹ ਜਿਵੇਂ ਕੋਈ ਕੰਪਨੀ ਹੈ, ਉਸਨੇ ਬਈ ਜਿੱਦਾਂ ਫਰਜ਼ ਕਰੋ ਕਿਸੇ ਮੰਚ ਤੇ ਗੀਤ ਪਿਆ, ਸਪੋਟੀਫਾਈ ਆਪਾਂ ਇੱਕ ਮਿਸਾਲ ਲੈ ਲੈਂਦੇ ਹਾਂ, ਉੱਥੇ ਪਿਆ, ਉੱਥੇ ਕਿੰਨੀਆਂ ਕਲਿੱਕਾਂ, ਕਿੰਨੇ ਵਜੇ, ਕੀ ਹਿਸਾਬ ਕਿਤਾਬ, ਉਹ ਸਾਰਾ ਕੁਛ ਹੈ ਜਿਹੜਾ ਉਹ ਕਰਕੇ ਮੂਸੇਵਾਲਾ ਫੈਮਿਲੀ ਨੂੰ ਆਪਣਾ ਕਮਿਸ਼ਨ ਕੱਟ ਕੇ ਦੇਣਾ ਹੋਏਗਾ। ਇਹ ਇਸ ਤਰ੍ਹਾਂ ਦੀਆਂ ਡੀਲਾਂ ਹੁੰਦੀਆਂ ਨੇ। ਤਾਂ ਬਹਰਹਾਲ ਮੂਸੇਵਾਲਾ ਦੀ ਮੌਤ ਤੋਂ ਬਾਅਦ ਹੀ ਮੇਰੇ ਖਿਆਲ ਦੇ ਨਾਲ ਇਹ ਸਾਰਾ ਹਿਸਾਬ ਕਿਤਾਬ ਜਿਹੜਾ ਉਹ ਉਲਝਿਆ। ਹਾਲਾਂਕਿ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਮੂਸੇਵਾਲਾ ਫੈਮਿਲੀ ਵੀ ਖੁੱਲ੍ਹ ਕੇ ਨਹੀਂ ਦੱਸ ਰਹੀ, ਬੰਟੀ ਬੈਂਸ ਵੀ ਖੁੱਲ੍ਹ ਕੇ ਨਹੀਂ ਦੱਸ ਰਹੇ। ਸਾਡੀ ਕਹਿ ਲਓ ਕਿ ਆਪਣੀ ਜਾਣਕਾਰੀ ਹੋ ਸਕਦੀ ਹੈ ਕਿ ਇੱਕ ਤੇ ਸਿੰਗਾਪੁਰ ਕੰਪਨੀ ਔਰ ਉਹਦੇ ਨਾਲ ਡੀਲ, ਇਹ ਇਸੇ ਕਰਕੇ ਕਿ ਮੁਕੱਦਮੇਬਾਜ਼ੀ ਜਿਹੜੀ ਹੈ ਉਹ ਇੰਡੀਆ 'ਚ ਨਾ ਹੋਵੇ। ਸੈਕੰਡ ਥਿੰਗ ਕਿ ਵਿੱਚ ਵਿਚਾਲੇ ਜਿਹੜੇ ਬੰਦੇ ਜਿਨ੍ਹਾਂ ਨੇ ਕਲੈਕਸ਼ਨ ਕਰਨੀ ਹੈ, ਅੱਗੋਂ ਕੱਟ ਕੇ ਮੂਸੇਵਾਲਾ ਫੈਮਿਲੀ ਨੂੰ ਪੈਸੇ ਦੇਣੇ ਆ, ਰੌਲਾ ਇਸੇ ਗੱਲ ਦਾ ਕਿ ਸ਼ਾਇਦ ਹੋ ਸਕਦਾ ਐਕਸਲ ਸ਼ੀਟਾਂ ਨਾ ਦਿੱਤੀਆਂ ਗਈਆਂ ਹੋਣ, ਹੋ ਸਕਦਾ ਡੈਸ਼ਬੋਰਡ ਡੈਸ਼ਬੋਰਡ ਹੁੰਦਾ ਜਿੱਦਾਂ ਕਿ ਬਈ ਸੱਤ ਵੱਜ ਕੇ ਤੀਹ ਮਿੰਟ ਤੇ ਅਮਰੀਕਾ 'ਚ ਕਿੰਨੇ ਲੋਕ ਕਿੰਨ ਕਿਹੜੇ ਮੰਚ ਤੇ ਗੀਤ ਸੁਣ ਰਹੇ ਸਨ, ਕਿੰਨੇ ਪੈਸੇ ਬਣੇ, ਕੱਟ ਕੇ ਕਿੰਨਾ ਬਣੇ, ਉਹ ਡੈਸ਼ਬੋਰਡ ਸਾਰਾ ਹਿਸਾਬ ਕਿਤਾਬ ਹੁੰਦਾ। ਤਾਂ ਕੁੱਲ ਮਿਲਾ ਕੇ ਇਹ ਕਹਾਣੀ ਇੱਥੇ ਜੇ ਆ ਕੇ ਖੜ੍ਹਦੀ ਆ, ਤਾਂ ਦੇਖੋ ਅੱਗੇ ਕੀ ਬਣਦਾ।